ਸਾਰੇ ਭੈਣ ਭਰਾਵਾਂ ਨੂੰ ਜੈਮਸੀ ਦੀ ਜਿਸ ਦਾ ਤੁਸੀਂ ਸਾਰੇ ਪੰਜਾਬ ਵਾਸੀਓ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਬੰਦੇ ਪਿਛਲੇ ਸਮੇਂ ਦੇ ਉਹ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਵਿੱਚ ਸਾਡੇ مسیਹੀ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਆ ਸਾਡੇ ਚਰਚਾਂ ਨੂੰ ਟਾਰਗੇਟ ਕਰ ਰਹੇ ਆ ਸਾਡੇ ਪਾਸਟਰਾਂ ਨੂੰ ਟਾਰਗੇਟ ਕਰ ਰਹੇ ਆ ਔਰ ਇਹ ਕਹਿ ਰਹੇ ਨੇ ਕਿ ਇਹ ਖੌਦੀ ਪਾਸਟਰ ਹੈ ਖੌਦੀ ਚਰਚ ਇਹ ਸਾਡੇ ਧਾਰਮਿਕ ਸਥਾਨਾਂ ਨੂੰ ਡੇਰੇ ਕਹਿ ਰਹੇ ਆ ਜਿਹੜਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਪਿਛਲੇ ਹਫਤੇ ਜਦੋਂ ਅਸੀਂ ਛੱਤਰ ਨਾ ਲਾਉਣ ਲੱਗੇ ਸੀ ਤੇ ਜਿਹੜੀ ਜਲੰਧਰ ਦੀ ਪੁਲਿਸ ਆ ਉਹਨਾਂ ਨੇ ਆਨਕੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਕੁਝ ਨਾ ਕਰਿਓ ਇਹ ਇਹਨਾਂ ਨੂੰ ਜਲੰਧਰ ਦੀ ਪੁਲਿਸ ਨੇ ਇਹਨਾਂ ਨੂੰ ਛੋਟੇ ਦਿੱਤੀ ਆ ਇਹ ਧਰਨੇ ਲਾਉਣ ਇਹ ਸਾਡੇ ਆਸਰਾ ਦੇ ਪੁਤਲੇ ਫੁਕਣ ਤੇ ਅਸੀਂ ਕੁਛ ਨਾ ਕਰੀਏ ਸੋ ਮੈਂ ਪੰਜਾਬ ਦੇ ਸਾਰੇ ਆਪਣੀ ਗਲੋਬਲ ਕ੍ਰਿਸ਼ਨ ਐਕਸ਼ਨ ਕਮੇਟੀ ਬਾਕੀ ਭਰਾਤਰੀ ਜੱਥੇਬੰਦੀਆਂ ਨੂੰ ਕਾਲ ਕਰ ਰਿਆਂ ਕਿ 100 ਵਾਰ ਸਵੇਰੇ 11 ਵਜੇ ਜਲੰਧਰ ਦੇ ਪੀਏਪੀ ਚੌਂਕ ਦਾ ਜਿਹੜਾ ਲਾਈਓਵਰਾ ਉਹਨੂੰ ਅਸੀਂ ਘੇਰਾਂਗੇ ਜਿਹੜਾ ਹਾਈਵੇ ਆ ਉੱਥੇ ਧਰਨਾ ਲਾ ਕੇ ਅਸੀਂ ਜਾਮ ਕਰਾਂਗੇ ਔਰ ਅਣਮਿੱਥੇ ਸਮੇਂ ਦੇ ਵਾਸਤੇ ਜਾਮ ਕਰਾਂਗੇ ਇਹਨਾਂ ਲੋਕਾਂ ਨੂੰ ਦੱਸ ਦੇਵਾਂਗੇ ਕਿ ਤੁਹਾਡੇ ਜਿਹੜੇ ਮੂੰਹ ਦੇ ਉੱਤੇ ਅਸੀਂ ਚਪੇੜ ਮਾਰਨੀ ਜਾਣਦੇ ਆ ਜੇ ਤੁਸੀਂ ਮਸੀਹ ਭਾਈ ਚਰੇ ਦੇ ਨਾਲ ਪੰਗਾ ਲਓਗੇ ਮਸੀਹਤ ਰਮ ਦੇ ਲੋਕਾਂ ਨੂੰ ਤੁਸੀਂ ਕੁਝ ਕਹੋਗੇ ਕਿ ਤੁਹਾਨੂੰ ਕੀ ਲੱਗਦਾ ਅਸੀਂ ਚੁੱਪ ਕਰਕੇ ਮਿੱਠੇ ਰਵਾਂਗੇ ਅਸੀਂ ਸਿਰਫ ਸ਼ਾਂਤੀ ਪਸੰਦਾਂ ਬੰਦੇਸ ਲਈ ਜੋ ਸਾਨੂੰ ਪ੍ਰਸ਼ਾਸਨ ਨੇ ਕਿਹਾ ਜੋ ਸਾਨੂੰ ਪੁਲਿਸ ਨੇ ਕਿਹਾ ਅਸੀਂ ਉਹਦੇ ਕਰਕੇ ਚੁੱਪ ਕਰਕੇ ਬਿਠੇ ਆ ਲੇਕਿਨ ਕੱਲ੍ਹ ਇੱਕ ਆਣ ਕੇ ਉੱਥੇ ਕੁੱਤੀ ਬਿੱਲੀ ਭਾਨਾ ਸਿੱਧੂ ਆਣ ਕੇ ਬਕਵਾਸ ਕਰੀ ਜਾਂਦਾ ਜਲੰਧਰ ਦੇ ਵਿੱਚ ਉਹਦੇ ਨਾਲ ਮਨਾਸ ਹੋਰ ਕਈ ਬੰਦੇ ਜਿਨ੍ਹਾਂ ਗੇ ਗੇ ਧਰਨੇ ਲਾ ਕੇ ਗਏ ਆ ਹੁਣ ਮੁਸੀਬਾ ਇਚਰਾ ਜਿਹੜਾ ਉਹ ਵੀ ਧਰਨਾ ਲਾਊਗਾ ਔਰ ਪ੍ਰਸ਼ਾਸਨ ਨੂੰ ਮੈਂ ਜਲੰਧਰ ਨੂੰ ਮੈਂ ਇਹ ਦੱਸਣਾ ਚਾਹਣਾ ਹੁਣ ਤੁਸੀਂ ਵੀ ਤਿਆਰ ਰਹੋ ਤੁਸੀਂ ਜਿਹੜੇ ਇਹਨਾਂ ਦੀ ਪਿੱਠ ਪੁਸਤਾਨੀ ਕਰਦੇ ਹੋ ਤੁਸੀਂ ਜਿਹੜੇ ਇਹ ਲੋਕ ਜਿਹੜੇ ਮਸੀਹ ਧਰਮ ਦੇ ਖਿਲਾਫ ਕੰਮ ਕਰ ਰਹੇ ਆ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਇਸ ਲਈ ਤੁਸੀਂ ਸਾਨੂੰ ਇਨਸਾਫ ਨਹੀਂ ਦਰਵਾਜ਼ੇ ਸੋ ਇਹ ਫੈਸਲਾ ਜਿਹੜਾ ਅਸੀਂ ਕੀਤਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ ਇਹ ਅਸੀਂ ਕਿਸੇ ਦੀ ਗੱਲ ਨਹੀਂ ਸੁਣੀ ਕਿਉਂਕਿ ਅਸੀਂ ਇਹ ਜਿਹੜੀਆਂ ਤੁਸੀਂ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਹੋ ਔਰ ਜਿਹੜੇ ਲੋਕ ਸਾਡੇ ਵਿਰੋਧੀ ਆ ਤੁਸੀਂ ਉਹਨਾਂ ਨੂੰ ਹੱਲਾਸ਼ਰੀ ਦਿੰਦੇ ਹੋ ਕਿ ਕਰੀ ਜੋ ਕਰਨਾ ਵਾ ਅਸੀਂ ਕੁਝ ਨਹੀਂ ਇਹਨਾਂ ਤੁਹਾਨੂੰ ਕੁਝ ਕਹਿਣਾ ਹੁਣ ਇਹ ਬਰਦਾਸ਼ਤ ਤੋਂ ਬਾਹਰ ਆ ਔਰ ਕੋਈ ਵੀ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਅਸੀਂ ਸੌਂਵਾਦ ਤਰਨਾ ਲਾ ਕੇ ਅਸੀਂ ਪੂਰੇ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਮਸਜਿਦ ਦੇ ਖਿਲਾਫ ਮਸਜਿਦ ਪਾਸਟਰਾਂ ਦੇ ਖਿਲਾਫ ਮਸਜਿਦ ਚਰਚਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਦਾ ਅਸੀਂ ਇਨਸਾਫ ਹੈ ਉਹਨਾਂ ਕੋ ਇ ਹਾਲੇਲੂਇਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ ਅਤੇ ਵਿਚਾਰੰਦਸੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੇ ਬੈਲ ਆਈਕਨ ਕੋ ਦਬਾਏ ਗੋਡ ਬlesਸ ਯੂ